ਰਾਮ ਖੋਲੀ ਅੱਖਾਂ ਤੋਂ ਪੱਟੀਆਂ, ਰਾਮ ਖੋਲੀ ਅੱਖਾਂ ਤੋਂ ਪੱਟੀਆਂ, ਮਾਪੇ ਨਹੀਂ ਮਿਲਦੇ ਹੋ, ਨਹੀਂ ਮਿਲਦੇ ਕਿਸੇ ਹੱਟੀਆਂ, ਮਾਪੇ ਨਹੀਂ ਮਿਲਦੇ ਹੋ, ਨਹੀਂ ਮਿਲਦੇ ਕਿਸੇ ਹੱਟੀਆਂ, ਮਾਪੇ ਨਹੀਂ ਮਿਲਦੇ, ਮਾਪੇ ਨਹੀਂ ਮਿਲਦੇ, ਮਾਪੇ ਨਹੀਂ ਮਿਲਦੇ, ਮਾਪੇ ਨਹੀਂ ਮਿਲਦੇ, ਮਾਪੇ ਨਹੀਂ ਮਿਲਦੇ। ਵਾਹਿਗੁਰੂ।
ਮਾਪੇ ਨਹੀਂ ਮਿਲਦੇ। ਮਾਤਾ ਪਿਤਾ ਸਾਰਿਆਂ ਦੇ ਜਿਉਂਦੇ ਰਹਿਣ, ਵਸਦੇ ਰਹਿਣ, ਉਹਨਾਂ ਦੇ ਜੂਨ ਦੇ ਨਾਲ ਦੁਆਵਾਂ ਜਿਉਂਦੀਆਂ ਰਹਿੰਦੀਆਂ ਨੇ। ਮਾਵਾਂ ਤੇ ਪਿਤਾ ਹੀ ਆ ਜਿਹੜੇ ਨਿਤ ਅਰਦਾਸ ਕਰਦੇ ਆ ਔਲਾਦਾਂ ਲਈ ਕਿ ਇਹਨਾਂ ਦਾ ਭਲਾ ਹੋਵੇ, ਚੜ੍ਹਦੀ ਕਲਾ 'ਚ ਰਹਿਣ। ਸੋ ਬੀਬੀਓ, ਬੇਨਤੀ ਹੈ ਕਿ ਦੁੱਖ ਦਾ ਸਮਾਂ ਹੈ ਤਾਂ ਵੱਡਾ ਏ, ਪਰ ਜੇ ਥੋੜਾ ਜਿਹਾ ਵਿਰਾਗ ਘੱਟ ਕਰੋਗੀਆਂ ਤਾਂ ਜਾਣ ਵਾਲਾ ਵੀ ਸੌਖਾ ਰਹੇਗਾ। ਇੰਨਾ ਨਾ ਕਰੋ ਕਿ ਜਿਹੜਾ ਚਲੇ ਗਿਆ ਏ ਉਹਨੂੰ ਵੀ ਜਿਹੜਾ ਏ ਉਹਦੀ ਰੂਹ ਵੀ ਤੰਗ ਹੋਵੇ, ਕਿਉਂਕਿ ਬਾਣੀ 'ਚ ਸਪਸ਼ਟ ਲਿਖਿਆ ਹੈ ਕਿ ਰੋਵਨ ਹਾਰ ਕੀ ਕਵਨ ਟੇਕ। ਰੋਵਣ ਹਾਰ ਵਾਲੇ ਦੀ ਜਿਹੜਾ ਬੰਦਾ ਜ਼ਿਆਦਾ ਰੋਂਦਾ ਉਹਦੀ ਟੇਕ ਕੀ ਹੈ, ਉਹਦਾ ਆਧਾਰ ਕੀ ਹੈ ਅਸਲ ਦੇ ਵਿੱਚ। ਪਵਨੈ ਮੈਂ ਪਵਨ ਸਮਾਇਆ, ਮਾਟੀ ਮੈਂ ਮਾਟੀ ਰਲ ਜਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਣ ਹਾਰ ਕੀ ਕਵਨ ਟੇਕ। ਹਵਾ ਹਵਾ 'ਚ ਗਈ ਹੈ, ਮਿੱਟੀ ਮਿੱਟੀ 'ਚ ਰਲ ਗਈ ਹੈ, ਪਾਣੀ ਪਾਣੀ 'ਚ ਰਲ ਗਿਆ ਰਲ ਗਿਆ ਹੈ। ਪੰਜ ਤੱਤ ਸੀ ਆਪੋ ਆਪਣੇ ਥਾਂ ਚਲ ਗਏ ਹੈ। ਜੋਤ ਜਿਹੜੀ ਹੈ ਉਹ ਉਹਦੇ 'ਚ ਜਾ ਰਲਣੀ ਹੈ। ਮਰਿਆ ਤਾਂ ਕੋਈ ਵੀ ਨਹੀਂ ਹੈ, ਬਾਣੀ ਸਪਸ਼ਟ ਕਹਿੰਦੀ ਹੈ ਕੋਈ ਵੀ ਨਹੀਂ ਮਰਿਆ। ਰੋਵਣ ਹਾਰ ਕੀ ਕਵਨ ਟੇਕ, ਜਿਹੜਾ ਬੰਦਾ ਰੋਂਦਾ ਉਹਦੀ ਟੇਕ ਕੀ, ਆਧਾਰ ਕੀ ਹੈ, ਇਹ ਬਾਣੀ ਸਮਝਾਉਂਦੀ ਹੈ, ਮਹਾਤਮਾ ਸਮਝਾਉਂਦੇ ਹੈ। ਨਾ ਰੋਇਆ ਕਰੀਏ ਇੰਨਾ, ਕਿਉਂਕਿ ਜਿਹੜਾ ਗਿਆ ਉਹਨੂੰ ਵੀ ਦੁੱਖ ਮਿਲਦਾ ਹੈ। ਸੋ ਬੇਨਤੀ ਮੰਨੋ, ਵਿਰਾਗ ਥੋੜਾ ਜਿਹਾ ਘਟਾਓ। ਆਓ ਸਮਾਪਤੀ ਕਰੀਏ, ਸੰਪੂਰਨਤਾ ਕਰੀਏ। ਸਾਰੀ ਸੰਗਤ ਦਾ ਧੰਨਵਾਦ ਹੈ। ਜੋ ਵੀ ਬਚਨ ਮਾਲਕ ਹਿਰਦਿਆਂ ਵਿੱਚ ਵਿਛਾਵੇ, ਵਿਛੜੀ ਰੂਹ ਨੂੰ ਵੀ ਸ਼ਾਂਤੀ ਦੇਵੇ। ਸਾਊਂਡ ਵਾਲੇ ਵੀਰ ਦਾ ਵੀ ਧੰਨਵਾਦ, ਐਸ ਕੇ ਸਾਊਂਡ ਹੈ, ਬਹੁਤ ਸੋਹਣਾ ਜਿਹੜਾ ਸਾਥ ਦਿੰਦੇ ਹੈ। ਗੁਰੂ ਪਾਤਸ਼ਾਹ ਦਾ ਧੰਨਵਾਦ। ਭੁੱਲ ਚੁੱਕ ਦੀ ਮਾਫੀ ਬਖਸ਼ੋ। ਆਓ ਆਨੰਦ ਸਾਹਿਬ ਨਾਲ ਹਾਜ਼ਰੀ ਲਵਾਓ, ਫਿਰ ਅੰਤਮ ਅਰਦਾਸ ਕਰੋ ਜੀ।
ਰਾਮ ਕਲੀ ਮਹਲਾ ਤੀਜਾ। ਆਨੰਦ ਇੱਕ।